ਸਰ, ਅੱਜ ਡੋਰ ਟੂ ਡੋਰ ਜਿਹੜੀ ਹੈ ਚੋਣ ਕੈਂਪੇਨ ਤੁਹਾਡੇ ਵੱਲੋਂ ਕੀਤੀ ਗਈ ਹੈ, ਕਿਸ ਤਰ੍ਹਾਂ ਦਾ ਜਿਹੜਾ ਲੋਕਾਂ ਵੱਲੋਂ ਪਿਆਰ ਦੇਖਣ ਨੂੰ ਮਿਲਿਆ ਤੁਹਾਨੂੰ?
ਅੱਜ ਅਸੀਂ ਵਾਰਡ ਨੰਬਰ 3 ਦੇ ਵਿੱਚ ਮੈਡਮ ਜਤਿੰਦਰ ਕੌਰ ਚਾਹਲ ਜੀ ਦੇ ਹੱਕ ਵਿੱਚ ਚੋਣ ਕੰਪੇਨ ਕੀਤੀ ਗਈ ਸੀ ਜੀ। ਅੱਜ ਲਾਸਟ ਦਿਨ ਸੀਗਾ ਜੀ ਕੰਪੇਨ ਦਾ, ਪਰ ਲੋਕਾਂ ਵੱਲੋਂ ਬਹੁਤ ਭਰਵਾਂ ਹੁੰਗਾਰਾ ਮਿਲਿਆ ਜੀ। ਬਹੁਤ ਪਿਆਰ ਕਰਦੇ ਆ ਸੰਗਤ ਸਾਨੂੰ ਸਾਰੀ ਜੀ, ਤੇ ਬੜਾ ਵਧੀਆ ਉਹਨਾਂ ਨੇ ਮਾਣ ਸਨਮਾਨ ਕੀਤਾ ਸਾਡਾ ਜੀ। ਬੜਾ ਉਹਨਾਂ ਨੂੰ ਉਤਸ਼ਾਹ ਆ ਵੋਟਾਂ ਦਾ ਤੇ ਬਹੁਤ ਵਧੀਆ ਉਹਨਾਂ ਵੱਲੋਂ ਹੁੰਗਾਰਾ ਮਿਲਦਾ ਜੀ।
ਕਿਹੜੇ ਕਿਹੜੇ ਮੁੱਦੇ ਲੈ ਕੇ ਜਿਹੜੇ ਅੱਜ ਤੁਸੀਂ ਜੇ ਲੋਕਾਂ ਦੇ ਵਿੱਚ ਵਿਚਰੇ ਸੀ?
ਵੇਖੋ ਜੀ, ਸਾਡੇ ਮੁੱਦੇ ਸੀਗੇ ਕਿ ਜਿਹੜੇ ਲੋਕਾਂ ਦੇ ਕੰਮ ਨੇ, ਜਿੱਦਾਂ ਕੋਈ ਸਟਰੀਟ ਲਾਈਟਾਂ ਹੋ ਗਈਆਂ ਜਾਂ ਉਹਦੇ ਵਿੱਚ ਗਲੀਆਂ ਨਾਲੀਆਂ, ਜੋ ਵੀ ਉਹਦੇ ਵਿੱਚ ਸੀਵਰੇਜ ਦੇ ਕੰਮ ਨੇ, ਚਾਹੇ ਉਹਨਾਂ ਦੇ ਕੋਈ ਨਿੱਜੀ ਕੰਮ ਨੇ, ਜਿਹਦੇ ਵਿੱਚ ਕਹਿ ਸਕਦੇ ਹਾਂ ਆਪਾਂ ਕੋਈ ਡਾਕੂਮੈਂਟ ਤਿਆਰ ਕਰਨੇ, ਪਾਸਪੋਰਟ ਇਨਕੁਆਇਰੀਆਂ, ਲੋਕਾਂ ਨੂੰ ਇਹਨਾਂ ਚੀਜ਼ਾਂ ਦੀਆਂ ਮੁਸ਼ਕਲਾਂ ਆਉਂਦੀਆਂ ਜੀ। ਉਹ ਫਿਰ ਜਿਹੜੀਆਂ ਮੁਸ਼ਕਲਾਂ ਵਾ, ਉਹ ਐਮਸੀ ਜਿਹੜਾ ਉਹਨਾਂ ਦੀ ਮੋਹਰ ਨਾਲ ਹੀ ਹੱਲ ਹੁੰਦੇ ਆ ਤੇ ਐਮਸੀ ਦੀਆਂ ਗਵਾਹੀਆਂ ਪੈਂਦੀਆਂ ਜੀ। ਤੇ ਉਹ ਸਾਰੀਆਂ ਜਿਹੜੇ ਆ ਉਹ ਲੋਕਾਂ ਨਾਲ ਵਾਅਦੇ ਕੀਤੇ ਗਏ ਆ ਤੇ ਅਸੀਂ ਉਹ ਵਾਅਦਿਆਂ ਤੇ ਖਰੇ ਵੀ ਉਤਰਾਂਗੇ। ਲੋਕਾਂ ਦਾ ਸਾਡੇ ਨਾਲ ਜੋ ਪਿਆਰ ਆ, ਉਹ ਇਸੇ ਤਰ੍ਹਾਂ ਬਰਕਰਾਰ ਰਹੂਗਾ ਜੀ।
ਚਾਹਲ ਸਾਹਿਬ, 10 ਸਾਲਾਂ ਬਾਅਦ ਜਿਹੜੀ ਇਲੈਕਸ਼ਨ ਉਹ ਹੋਣ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਸਾਡੇ ਸ਼ਹਿਰ ਵਿੱਚ 10 ਸਾਲ ਬਾਅਦ ਜਿਹੜੀ ਇਲੈਕਸ਼ਨ ਤਰਨਤਾਰਨ ਜ਼ਿਲ੍ਹੇ ਦੀ ਹੋ ਰਹੀ ਹੈ, ਤਰਨਤਾਰਨ ਸ਼ਹਿਰ ਦੀ, ਉਹਦੇ ਵਿੱਚ ਜੋ ਪਹਿਲੀਆਂ ਰਵਾਇਤੀ ਪਾਰਟੀਆਂ ਰਹੀਆਂ ਨੇ, ਜੋ ਅਕਾਲੀ ਦਲ ਤੇ ਉਸ ਤੋਂ ਬਾਅਦ ਜਿਹੜੇ ਕਾਂਗਰਸ ਆਈ ਸੀਗੀ, ਇਹਨਾਂ ਨੇ ਕੋਈ ਵਾਰਡਾਂ ਨੂੰ ਲੈ ਕੇ ਜਿਹੜਾ ਉਹ ਸਟੇ ਲਿਆ ਹੋਇਆ ਸੀਗਾ ਕਿ ਅਸੀਂ ਇਹ ਵਾਰਡਾਂ ਜਿਹੜੀਆਂ ਉਹ ਵਧਾਉਣੀਆਂ ਵਾ, ਸ਼ਹਿਰ ਹੋਰ ਵੱਡਾ ਕਰਨਾ ਵਾ, ਤੇ ਉਹਨਾਂ ਵਾਰਡਾਂ ਦੇ ਵਿੱਚ ਅੱਜ ਜਿਹੜਾ ਵਾ ਉਹ ਵਾਧਾ ਹੋਇਆ ਏ ਤੇ ਸ਼ਹਿਰ ਨੂੰ ਜੋ ਵੀ ਆ, ਤੇ ਉਸ ਤੋਂ ਬਾਅਦ ਜਿਹੜਾ ਵਾ ਇਹ ਸਟੇ ਜਿਹੜਾ ਉਹ ਟੁੱਟ ਕੇ ਹਾਈ ਕੋਰਟ ਵੱਲੋਂ ਜਿਹੜਾ ਵਾ ਉਹ ਮਨਜ਼ੂਰੀ ਤੇ ਸਾਡੇ ਜਿਹੜੇ ਸ਼ਹਿਰ ਦੇ ਵਿੱਚ ਉਹ ਚੋਣਾਂ ਹੋ ਰਹੀਆਂ ਜੀ।
ਸਰ, 25 ਵਾਰਡਾਂ ਨੇ ਸ਼ਹਿਰ ਦੇ ਵਿੱਚ ਕੁੱਲ, ਪਰ ਵਾਰਡ ਨੰਬਰ 3 ਨੂੰ ਲੈ ਕੇ ਜਿਹੜਾ ਵਾ ਹੌਟ ਸੀਟ ਬਣੀ ਹੋਈ ਹੈ ਸ਼ਹਿਰ ਦੇ ਵਿੱਚ, ਕੀ ਕਾਰਨ ਹੈ?
ਦੇਖੋ ਜੀ, ਆਮ ਆਦਮੀ ਪਾਰਟੀ ਵੱਲੋਂ ਜਿਹੜੀ ਟਿਕਟ ਹੈ ਉਹ ਡਾਕਟਰ ਕਸ਼ਮੀਰ ਸਿੰਘ ਸੋਹਲ ਐਮਐਲਏ ਜਿਹੜੇ, ਉਹਨਾਂ ਦੀ ਵਾਈਫ ਮੈਡਮ ਨਵਜੋਤ ਕੌਰ ਹੁੰਦਲ ਜੀ, ਉਹਨਾਂ ਨੂੰ ਦਿੱਤੀ ਗਈ ਆ। ਤੇ ਵਲੰਟੀਅਰਾਂ ਦੇ ਵਿੱਚ ਇਸ ਚੀਜ਼ ਦਾ ਰੋਸ ਵੀ ਸੀ ਤੇ ਗੁੱਸਾ ਵੀ ਆ ਕਿ ਜਿੰਨੇ ਵੀ ਪੁਰਾਣੇ ਵਲੰਟੀਅਰ ਜਿਹੜੇ ਸ਼ਹਿਰ ਦੇ ਵਿੱਚ ਤੁਰੇ ਸੀ, ਉਹਨਾਂ ਨੂੰ ਕਿਸੇ ਨੂੰ ਵੀ ਟਿਕਟ ਨਹੀਂ ਦਿੱਤੀ ਗਈ। ਜਿਹੜੇ ਰਵਾਇਤੀ ਪਾਰਟੀਆਂ ਵੱਲੋਂ ਨਕਾਰੇ ਹੋਏ ਐਮਸੀ, ਜਿਹੜੇ ਪਹਿਲਾਂ ਵੀ ਇਹਨਾਂ ਅਹੁਦਿਆਂ ਤੇ ਰਹਿ ਚੁੱਕੇ ਨੇ, ਉਹਨਾਂ ਨੂੰ ਹੀ ਟਿਕਟਾਂ ਵਾਪਸ ਦਿੱਤੀਆਂ ਗਈਆਂ ਵਾ, ਜਿਸ ਚੀਜ਼ ਤੋਂ ਵਲੰਟੀਅਰਾਂ ਦਾ ਵੀ ਗੁੱਸਾ ਸੀਗਾ ਤੇ ਸਾਡੇ ਆਪਣੇ ਮਨ ਵਿੱਚ ਵੀ ਇਸ ਚੀਜ਼ ਦਾ ਗੁੱਸਾ ਸੀਗਾ, ਰੋਸ ਸੀਗਾ ਕਿ ਨਹੀਂ, ਵੇਖੋ ਜੀ, ਪਰਿਵਾਰਵਾਦ ਨੂੰ ਬੜ੍ਹਾਵਾ ਦਿੱਤਾ ਜਾ ਰਿਹਾ ਸੀ ਸਾਡੀ ਇਸ ਤਰਨਤਾਰਨ ਦੀ ਵਾਰਡ ਨੰਬਰ 3 ਦੇ ਵਿੱਚ। ਪਰ ਅਸੀਂ ਉਸ ਚੀਜ਼ ਨੂੰ ਵੇਖਦਿਆਂ ਹੋਇਆਂ ਜਿਹੜਾ ਆਜ਼ਾਦ ਉਮੀਦਵਾਰ ਵਜੋਂ ਕਾਗਜ਼ ਭਰ ਕੇ ਤੇ ਵਲੰਟੀਅਰਾਂ ਦੀ ਤਾਕਤ ਬਣੀ ਹੈ ਜੀ।
ਚਾਹਲ ਸਾਹਿਬ, ਬੀਜੇਪੀ ਵੱਲੋਂ ਵੀ ਜਿਹੜਾ ਆਪਣਾ ਉਮੀਦਵਾਰ ਉਤਾਰਿਆ ਗਿਆ, ਅਕਾਲੀ ਦਲ, ਕਾਂਗਰਸ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਇਹਨਾਂ ਸਾਰਿਆਂ ਦੇ ਵਿੱਚੋਂ ਤੁਸੀਂ ਆਪਣਾ ਮੁਕਾਬਲਾ ਕਿਹਦੇ ਨਾਲ ਮੰਨਦੇ ਜੋ?
ਦੇਖੋ ਜੀ, ਕੋਈ ਵੀ ਕੈਂਡੀਡੇਟ ਹੁੰਦਾ ਆ, ਹਰ ਕੋਈ ਕਹਿੰਦਾ ਕਿ ਮੈਂ ਜਿੱਤ ਤੱਕ ਪਹੁੰਚ ਚੁੱਕਾ ਵਾਂ, ਮੇਰੀ ਜਿਹੜਾ ਜਿੱਤ ਦਾ ਸਿਹਰਾ ਉਹ ਮੇਰੇ ਸਿਰ ਤੇ ਵੱਜੇਗਾ। ਇਹ ਕੋਈ ਚੀਜ਼ ਨਹੀਂ ਹੁੰਦੀ। ਵੇਖੋ, ਜਦੋਂ ਅਸੀਂ ਮੈਦਾਨ ਦੇ ਵਿੱਚ ਉਤਰਦੇ ਹਾਂ, ਸਾਰਿਆਂ ਨੂੰ ਹੀ ਪਹਿਲਾਂ ਸਾਨੂੰ ਪਤਾ ਹੁੰਦਾ ਕਿ ਅਖਾੜੇ ਦੇ ਵਿੱਚ ਕੌਣ-ਕੌਣ ਪਹਿਲਵਾਨ ਆ ਜਿਹੜਾ ਘੁਲਣਾ ਹੈ। ਤੇ ਲੋਕਾਂ ਦਾ ਫਤਵਾ ਹੈ ਜੀ, ਇਹ ਲੋਕਾਂ ਦਾ ਪਿਆਰ ਆ, ਉਹ ਪਿਆਰ ਕਰਦੇ ਹੋਣਗੇ ਤੇ ਸਾਨੂੰ ਇਸ ਚੀਜ਼ ਦਾ ਫਤਵਾ ਜ਼ਰੂਰ ਦੇਣਗੇ, ਨਹੀਂ ਤੇ ਜਿਹਦੇ ਸਿਰ ਤੇ ਜਿੱਤ ਦਾ ਸਿਹਰਾ ਸਜਣਾ ਹੋਊਗਾ ਜੀ, ਉਹ ਸੱਜ ਜਾਏਗਾ।
ਚਾਹਲ ਸਾਹਿਬ, ਲੋਕ ਤੁਹਾਨੂੰ ਫਤਵਾ ਦੇ ਦਿੰਦੇ ਨੇ, ਪਿਆਰ ਦੇ ਦਿੰਦੇ ਨੇ, ਤੇ ਉਹ ਕਿਹੜੇ ਜਿਹੜੇ ਕੰਮ ਨੇ ਪਹਿਲ ਦੇ ਆਧਾਰ ਤੇ ਤੁਸੀਂ ਜਿੱਤਣ ਤੋਂ ਬਾਅਦ ਕਰੋਗੇ?
ਸਾਡੇ ਸ਼ਹਿਰ ਦੇ ਵਿੱਚ ਜੀ ਡਿਵੈਲਪਮੈਂਟ ਜਿਹੜੀ ਉਹ 10 ਸਾਲ ਤੋਂ, ਜਿੱਦਾਂ ਤੁਸੀਂ ਪਹਿਲਾਂ ਕਿਹਾ ਕਿ ਇਲੈਕਸ਼ਨਾਂ ਨਹੀਂ ਹੋਈਆਂ, ਰੁਕੀ ਹੋਈ ਆ। ਤੇ ਉਸ ਤੋਂ ਬਾਅਦ ਜੋ ਵੀ ਪ੍ਰਧਾਨ ਬਣਦਾ ਹੈ ਕਮੇਟੀ ਦਾ, ਉਸ ਤੋਂ ਬਾਅਦ ਜਿਹੜੇ ਫੈਸਲੇ ਆ ਉਹ ਸਾਰੇ ਲਏ ਜਾਣਗੇ, ਨਿਰਪੱਖ ਕਮੇਟੀ ਬਣੂਗੀ ਤੇ ਜਿੰਨੇ ਵੀ ਸ਼ਹਿਰ ਦੇ ਵਿੱਚ ਸਭ ਤੋਂ ਪਹਿਲਾਂ ਡਿਵੈਲਪਮੈਂਟ ਦੇ ਕੰਮ ਹੋਣਗੇ ਉਹ ਸਾਰੇ ਕੀਤੇ ਜਾਣਗੇ ਜੀ। ਸ਼ਹਿਰ ਦੇ ਵਿੱਚ ਬਹੁਤ ਵੱਡਾ ਕੂੜੇ ਦਾ ਡੈਂਪ ਹੈ ਜਿਹਨੂੰ ਚੁੱਕਿਆ ਜਾਵੇਗਾ, ਲੋਕਾਂ ਦੇ ਉੱਥੇ ਬਹੁਤ ਲੰਘਣ ਦੀ ਮੁਸ਼ਕਲ ਆ ਰਹੀ ਆ। ਫਿਰ ਉਸ ਤੋਂ ਬਾਅਦ ਸਾਡੇ ਇੱਕ ਕਸੂਰ ਨਾਲਾ ਲੰਘਦਾ ਜੀ, ਉਹਦੇ ਵਿੱਚ ਵੀ ਕੋਈ ਸਾਫ਼ ਸਫਾਈ ਦਾ ਬਹੁਤਾ ਧਿਆਨ ਨਹੀਂ ਦਿੱਤਾ ਜਾਂਦਾ। ਤੇ ਜਦੋਂ ਸਾਡੇ ਸ਼ਹਿਰ ਦੀ ਕਮੇਟੀ ਬਣੂਗੀ ਤੇ ਉਸ ਤੋਂ ਬਾਅਦ ਇਸ ਸ਼ਹਿਰ ਦੀ ਸੁੰਦਰੀਕਰਨ ਜਿਹੜਾ ਉਹ ਕੀਤਾ ਜਾਵੇਗਾ ਜੀ।
ਜਾਂਦੇ ਜਾਂਦੇ ਆਪਣੇ ਵਾਰਡ ਦੇ ਮਤਲਬ ਵੋਟਰਾਂ ਸਪੋਰਟਰਾਂ ਨੂੰ ਕਿਹੜੀ ਬੇਨਤੀ ਕਰਨੀ ਚਾਹੋਗੇ?
ਮੇਰੀ ਸਾਰੇ ਜਿੰਨੇ ਵੀ ਹਲਕੇ ਦੇ ਮੇਰੇ ਵੋਟਰ ਨੇ ਜਾਂ ਸਪੋਰਟਰ ਨੇ, ਉਹਨਾਂ ਸਾਰਿਆਂ ਨੂੰ, ਜਿੰਨੇ ਵੀ ਆਮ ਆਦਮੀ ਪਾਰਟੀ ਵੱਲੋਂ ਨਿਰਾਸ਼ ਕੀਤੇ ਗਏ ਨੇ, ਉਹਨਾਂ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਮੇਰਾ ਸਾਥ ਦਿਓ। ਮੈਂ ਤੁਹਾਡੇ ਲਈ ਖੜਾ ਵਾਂ, ਤੁਹਾਡੇ ਹੱਕ ਲਈ ਖੜਾ ਵਾਂ। ਜਿਹੜਾ ਤੁਹਾਡਾ ਹੱਕ ਜਿਹੜਾ ਇਹਨਾਂ ਨੇ ਮਾਰਿਆ ਸੀ, ਉਹਦੇ ਲਈ ਮੈਂ ਚਾਹੇ ਆਜ਼ਾਦ ਉਮੀਦਵਾਰ ਬਣ ਕੇ ਉਤਰਿਆ ਵਾਂ, ਸਿਰਫ ਮੈਂ ਉਹਨਾਂ ਵਾਸਤੇ ਉਤਰਿਆ ਵਾਂ ਕਿ ਮੇਰੇ ਵਲੰਟੀਅਰਾਂ ਨਾਲ ਤਰਨਤਾਰਨ ਹਲਕੇ ਦੇ ਵਿੱਚ ਧੱਕਾ ਕੀਤਾ ਗਿਆ ਵਾ। ਸਰਪੰਚੀਆਂ ਵੀ ਜਿਹੜੀਆਂ ਵਾ ਉਹ ਵੀ ਅਕਾਲੀ ਕਾਂਗਰਸੀਆਂ ਦੇ ਬੰਦਿਆਂ ਨੂੰ ਦਿੱਤੀਆਂ ਗਈਆਂ ਨੇ ਤੇ ਹੁਣ ਐਮਸੀ ਚੋਣਾਂ ਦੇ ਵਿੱਚ ਵੀ ਉਹਨਾਂ ਨੂੰ ਹੀ ਮੈਦਾਨ ਵਿੱਚ ਉਤਾਰਿਆ ਗਿਆ। ਮੇਰੀ ਸਾਰਿਆਂ ਅੱਗੇ ਇਹੀ ਬੇਨਤੀ ਆ ਕਿ ਮੇਰਾ ਵੱਧ ਤੋਂ ਵੱਧ ਸਾਥ ਦਿਓ, 3 ਨੰਬਰ ਵਾਰਡ ਆਪਾਂ ਜਿੱਤੀਏ ਤੇ ਪਾਰਟੀ ਨੂੰ ਜਿਹੜਾ ਵਾ ਉਹ ਇਸ ਚੀਜ਼ ਦਾ ਫਤਵਾ ਦਵਾਈਏ ਕਿ ਹਾਂ, ਵਲੰਟੀਅਰਾਂ ਦੇ ਵਿੱਚ ਤਾਕਤ ਹੁੰਦੀ ਆ, ਨਾ ਕਿ ਇਕੱਲੇ ਐਮਐਲਏ ਦੇ ਹੱਥ ਵਿੱਚ ਜੀ। ਧੰਨਵਾਦ ਜੀ।